ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੀ ਸੀਟ ਦੇ ਉੱਪਰ ਹਰ ਕਿਸੇ ਦੀ ਨਜ਼ਰ ਸੀ, ਕਿਉਂਕਿ ਉੱਥੋਂ ਦੇ ਜਿਹੜੇ ਨਤੀਜੇ ਆਏ ਸੀ ਉਹ ਹੈਰਾਨ ਕਰਨ ਵਾਲੇ ਸੀ। ਜੀਵਨਜੋਤ ਕੌਰ ਜਿਹੜੇ ਚੋਣ ਮੈਦਾਨ ਦੇ ਵਿੱਚ ਸੀ, ਉਹਨਾਂ ਨੇ ਬਿਕਰਮ ਮਜੀਠੀਆ ਨੂੰ ਹਰਾਇਆ, ਨਵਜੋਤ ਸਿੰਘ ਸਿੱਧੂ ਨੂੰ ਹਰਾਇਆ। ਔਰ ਨਵਜੋਤ ਸਿੰਘ ਸਿੱਧੂ ਉਹ ਲੀਡਰ ਸੀ ਜਿਹੜੇ ਕਹਿੰਦੇ ਕਿ ਮੈਂ ਜਦੋਂ ਚੋਣ ਮੈਦਾਨ ਦੇ ਵਿੱਚ ਜਾਣਾ ਤੇ ਹਾਰਦਾ ਨਹੀਂ ਆ। ਇਸ ਵਾਰ ਵੀ ਲੋਕ ਸਭਾ ਦੀ ਚੋਣਾਂ ਦੇ ਵਿੱਚ ਇਸੀ ਸੀਟ ਦੇ ਉੱਪਰ ਜ਼ਿਆਦਾ ਨਜ਼ਰ ਹੈ। ਮੈਮ, ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਕਹਿੰਦੇ ਹੌਟ ਸੀਟ ਮੰਨੀ ਜਾਂਦੀ ਆ ਸੀਟ। ਇਸ ਵਾਰ ਦੇ ਜਿਹੜੇ ਚੋਣ ਨਤੀਜੇ ਨੇ, ਇਹਨਾਂ ਨੂੰ ਕਿਸ ਲਹਿਜ਼ੇ ਦੇ ਵਿੱਚ ਤੁਸੀਂ ਵੇਖ ਰਹੇ ਹੋ? ਕਿਉਂਕਿ ਕਿਆ ਆਮ ਆਦਮੀ ਪਾਰਟੀ ਦਾ ਜਿਹੜਾ ਦਾਅਵਾ ਹੈ 13-0 ਦਾ, ਕਿਆ ਆ ਜਿਹੜੀ ਤੁਹਾਡੀ ਸੀਟ ਹੈ ਇਹ ਉਹੀ ਨਤੀਜੇ ਦੁਹਰਾਊਗੀ ਜਿਹੜੇ 2022 ਦੇ ਵਿੱਚ ਇਸ ਸੀਟ ਦੇ ਉੱਪਰ ਨਤੀਜੇ ਆਏ ਸੀ?
ਬਿਲਕੁਲ ਜੀ, ਉਹੀ ਨਤੀਜੇ ਦੁਹਰਾਵਾਂਗੇ। ਔਰ ਜਿਹੜਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਾਅਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ 13-0, ਉਹ ਬਿਲਕੁਲ ਪੂਰਾ ਹੋਏਗਾ।
ਜੀ, ਅੱਜ ਮੁੱਖ ਮੰਤਰੀ ਦੇ ਨਾਲ ਮੀਟਿੰਗ ਵੀ ਹੋਈ ਹੈ ਤੁਹਾਡੀ, ਕਿ ਕੁਝ ਗੁਰਮੰਤਰ ਮੁੱਖ ਮੰਤਰੀ ਸਾਹਿਬ ਦੀ ਤਰਫੋਂ ਦਿੱਤੇ ਗਏ?
ਦੇਖੋ, ਸਾਡੀ ਪਾਰਟੀ ਦੇ ਵਿੱਚ ਸਾਡੇ ਲੀਡਰ ਸਾਨੂੰ ਇੱਕ ਹੀ ਗੁਰਮੰਤਰ ਦਿੰਦੇ ਆ ਜਿਹਦੇ ਸਹਾਰੇ ਅਸੀਂ ਜਿੱਤਦੇ ਆ, ਉਹ ਹੈਗਾ ਮਿਹਨਤ।
ਜੀ।
ਸਾਨੂੰ ਗੁਰਮੰਤਰ ਦਿੱਤਾ ਗਿਆ ਹੈ ਕਿ ਹੁਣ ਦਿਨ ਰਾਤ ਇੱਕ ਕਰ ਦੋ, ਸਮਾਂ ਆ ਗਿਆ, ਲੋਕਾਂ ਦੇ ਵਿੱਚ ਵੜ ਜਾਓ। ਔਰ ਜੇ ਮੈਂ ਆਪਣੇ ਨੈਸ਼ਨਲ ਸੁਪਰੀਮੋ ਦੀ ਗੱਲ ਕਰਾਂ ਤਾਂ ਉਹਨਾਂ ਦੇ ਵੀ ਜੇਲ੍ਹ ਦੇ ਵਿੱਚੋਂ ਰਿਪੀਟਡ ਇਹੀ ਮੈਸੇਜਸ ਆਉਂਦੇ ਆ ਆਪਣੇ ਐਮਐਲਏਜ਼ ਨੂੰ ਕਿ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਾਰ ਲਓ। ਸੋ ਸਾਡਾ ਗੁਰਮੰਤਰ ਆਮ ਆਦਮੀ ਪਾਰਟੀ ਦਾ ਇੱਕ ਸਿੰਪਲ ਗੁਰਮੰਤਰ ਹੈ ਕਿ ਲੋਕਾਂ ਦੇ ਵਿੱਚ ਵੜੇ ਰਹੋ ਤੇ ਦਿਨ ਰਾਤ ਇੱਕ ਕਰ ਦਿਓ।
ਲੇਕਿਨ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਜੇਕਰ ਗੱਲ ਕਰੀਏ, ਇਸ ਨੂੰ ਲੈ ਕੇ ਵਿਰੋਧੀ ਜਿਹੜੇ ਨੇ ਉਹ ਸਿੱਧੇ ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਖੜੇ ਕਰਦੇ ਨੇ। ਕਹਿੰਦੇ ਜਿਹੜੇ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੇ ਸੀ, ਉਹਨਾਂ ਦੇ ਕੌਮੀ ਕਨਵੀਨਰ ਜਿਹੜੇ ਨੇ ਕਰਪਸ਼ਨ ਦੇ ਚਾਰजेस ਦੇ ਵਿੱਚ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਨੇ। ਇਸ ਤਰ੍ਹਾਂ ਦੇ ਪ੍ਰਚਾਰ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਨੂੰ ਕਿੱਥੇ ਖੜਾ ਵੇਖਦੇ ਹੋ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜੀ ਲੋਕ ਇਸ ਚੀਜ਼ ਨੂੰ, ਜਨਤਾ ਦੇਖ ਰਹੀ ਹੈ ਔਰ ਲੋਕ ਸਮਝ ਰਹੇ ਨੇ ਕਿ ਕਿਸ ਤਰ੍ਹਾਂ ਝੂਠੇ ਕੇਸ ਦੇ ਵਿੱਚ ਫਸਾ ਕੇ ਤੇ ਸਾਡੇ ਲੀਡਰਸ ਨੂੰ ਅੰਦਰ ਸੁੱਟਿਆ ਗਿਆ। ਪਰ ਇੱਕ ਖੱਡਾ ਆਮ ਆਦਮੀ ਪਾਰਟੀ ਦੇ ਲਈ ਖੋਦਿਆ BJP ਨੇ, ਬਟ ਅੱਜ ਦਿਖ ਰਿਹਾ ਕਿ ਉਹ ਖੱਡੇ ਦੇ ਵਿੱਚ ਸ਼ਾਇਦ BJP ਖੁਦ ਆਪ ਗਿਰੇਗੀ, ਕਿਉਂਕਿ ਇਹ ਜਿਹੜਾ ਸ਼ਰਾਬ ਘੁਟਾਲਾ ਹੈ, it was just created to gain out of it. So ਉਹ ਗੇਨ ਤੇ ਕੀ ਹੋਣਾ ਸੀਗਾ, ਸਗੋਂ ਆਪਣਾ ਨੁਕਸਾਨ ਕਰਾਇਆ ਔਰ BJP ਇਸ ਵੇਲੇ ਸਮਝ ਰਹੀ ਹੈ ਕਿ ਉਹਨਾਂ ਦੇ ਹੀ ਖਿਲਾਫ ਜਾ ਚੁੱਕਾ ਹੈ।
ਲੇਕਿਨ BJP ਨੇ ਕੈਂਡੀਡੇਟ ਐਲਾਨਨੇ ਸ਼ੁਰੂ ਕਰ ਦਿੱਤੇ ਨੇ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੀ ਸੀਟ ਦੇ ਉੱਪਰ ਵੀ ਕੈਂਡੀਡੇਟ ਐਲਾਨੇ ਗਏ ਨੇ। ਉਹਨਾਂ ਦੀ ਦਾਅਵੇਦਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਖਾਸ ਫੋਕਸ ਰਹੇਗਾ BJP ਦਾ ਵੀ ਪੰਜਾਬ ਦੇ ਵਿੱਚ, ਜਿਸ ਢੰਗ ਦੇ ਨਾਲ ਲਗਾਤਾਰ ਜਿਹੜੇ ਕਾਂਗਰਸੀ ਲੀਡਰ ਨੇ ਉਹ congress ਛੱਡ ਛੱਡ ਕੇ BJP ਦੇ ਵਿੱਚ ਸ਼ਾਮਲ ਹੋ ਰਹੇ ਨੇ, ਪ੍ਰੋਪਰ ਰਣਨੀਤੀਆਂ ਬਣਦੀਆਂ ਨਜ਼ਰ ਆ ਰਹੀਆਂ ਨੇ।
ਦੇਖੋ, ਜਿਹੜੇ BJP 'ਚ ਸ਼ਾਮਲ ਹੋ ਰਹੇ ਨੇ, ਉਹ ਨੇ ਜਿੰਨੇ ਭ੍ਰਸ਼ਟਾਚਾਰ, ਜਿਨ੍ਹਾਂ ਨੇ ਮੈਕਸਿਮਮ ਭ੍ਰਸ਼ਟਾਚਾਰ ਕੀਤਾ, ਉਹ ਜਾ ਜਾ ਕੇ BJP ਦੀ ਜਿਹੜੀ ਵਾਸ਼ਿੰਗ ਮਸ਼ੀਨ ਆ ਉਹਦੇ ਵਿੱਚ ਡਿਪ ਲੈ ਰਹੇ ਨੇ ਤੇ they trying to come clean out of it. ਠੀਕ ਹੈ, ਰਹੀ ਗੱਲ ਕਿ ਕੈਂਡੀਡੇਟ ਐਲਾਨੇ ਆ, ਬਿਲਕੁਲ BJP ਨੇ ਕੈਂਡੀਡੇਟ ਐਲਾਨੇ ਆ, ਪਰ BJP ਨੂੰ ਕਦੇ ਵੀ ਪੰਜਾਬ ਦੇ ਵਿੱਚੋਂ ਪੰਜਾਬ ਦੇ ਲਈ ਕੈਂਡੀਡੇਟ ਮਿਲਦੇ ਨਹੀਂ ਹੈ। ਸੋ ਮੈਂ ਜੇ ਗੱਲ ਕਰਦੀ ਹਾਂ ਕਿ ਅੰਮ੍ਰਿਤਸਰ ਵਿੱਚ ਵੀ ਜਿਹੜੇ ਕੈਂਡੀਡੇਟ ਐਲਾਨੇ ਆ, ਸਾਨੂੰ ਉਹਨਾਂ ਦੇ ਨਾਲ ਕੋਈ ਫਰਕ ਪੈਂਦਾ ਨਹੀਂ ਹੈ, ਪਹਿਲੀ ਗੱਲ। ਪਰ ਕਿੱਥੋਂ ਜਾ ਕੇ ਕਿੱਥੇ ਲਿਆ ਕੇ ਤੁਸੀਂ ਕੈਂਡੀਡੇਟਸ ਉਤਾਰਦੇ ਪਏ ਹੋ? ਮੈਨੂੰ ਪੁੱਛੋਗੇ ਤਾਂ ਮੈਂ ਵੀ ਸ਼ਾਇਦ ਉਹਨਾਂ ਨੂੰ ਕਦੇ ਵੇਖਿਆ ਨਹੀਂ ਹੈ। ਜੇ ਮੈਂ ਆਪਣੇ ਹਲਕੇ ਦੀ ਗੱਲ ਕਰ ਲਾਂ ਤੇ ਮੈਂ ਲੋਕਾਂ ਨੂੰ ਪੁੱਛਾਂਗੀ ਤਾਂ ਮੇਰੇ ਲੋਕ ਵੀ ਇਹ ਕਹਿ ਰਹੇ ਕਿ ਮੈਡਮ, ਇਹ ਕੌਣ ਨੇ, ਅਸੀਂ ਤਾਂ ਜਾਣਦੇ ਵੀ ਨਹੀਂ ਹਾਂ।
ਜੀ, ਤੁਸੀਂ ਵਾਸ਼ਿੰਗ ਮਸ਼ੀਨ ਔਰ ਡਿਪ ਦੀ ਗੱਲ ਕੀਤੀ ਹੈ। ਸੁਸ਼ੀਲ ਰਿੰਕੂ ਵੀ ਉਸ ਵਾਸ਼ਿੰਗ ਮਸ਼ੀਨ ਦੇ ਵਿੱਚ ਡਿਪ ਲਾਉਂਦੇ ਹੋਏ ਨਜ਼ਰ ਆਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕਿਸੇ ਦਾ ਵੀ ਮੈਂ ਉਹਨਾਂ ਦੇ ਉੱਤੇ ਕੋਈ ਉਹ ਨਹੀਂ ਲਗਾਣੇ ਚਾਹੁੰਦੀ ਹੈਗੀ, ਬਟ ਯੈਸ, ਜਿਹੜੇ ਲੋਕਾਂ ਨੇ politics ਨੂੰ ਆਪਣਾ ਕਰੀਅਰ ਬਣਾਉਣਾ ਹੈ ਔਰ ਉਹਨਾਂ ਨੂੰ ਜਿੱਥੇ ਫਾਇਦਾ ਦਿਖਦਾ ਹੈ, ਜਿਹੜਾ ਕੋਈ ਵਿਕਣਾ ਚਾਹੁੰਦਾ, ਜਿਹੜਾ ਜ਼ਮੀਰ ਹੀ ਵੇਚ ਦੇਗਾ, ਉਹਦੇ ਅੱਗੇ ਤਾਂ ਫਿਰ ਕਿਸੇ ਨੂੰ ਕੀ ਕਹਿਣਾ ਅਸੀਂ।
ਜੀ, ਚੋਣਾਂ ਦੇ ਵਿਚਾਲੇ ਆਪਰੇਸ਼ਨ ਲੋਟਸ ਦੀ ਮੁੜ ਤੋਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ। ਹਾਲਾਂਕਿ ਜਿਸ ਲੀਡਰ ਨੇ ਆ ਮਸਲਾ ਸਭ ਤੋਂ ਪਹਿਲਾਂ ਚੱਕਿਆ ਸੀ, ਅੱਜ ਉਹ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਹੈ। ਕਿਆ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ?
ਹਾਂਜੀ, ਮੈਨੂੰ ਵੀ ਕਾਲ ਆਈ ਸੀਗੀ ਜੀ। It was a WhatsApp call ਤੇ ਕਿਉਂਕਿ ਮੇਰਾ ਨੰਬਰ ਬਾਹਰ ਦਾ ਨੰਬਰ ਨਹੀਂ ਸੀ, ਬਾਹਰ ਦੇ ਨੰਬਰ ਮੈਂ ਤਾਂ ਜੀ ਚੁੱਕਦੀ ਨਹੀਂ ਆ, ਸੋ ਮੇਰਾ ਨੰਬਰ ਇੱਥੇ ਦਾ ਹੀ ਨੰਬਰ ਸੀਗਾ ਤੇ ਮੈਂ ਆਪਣਾ ਉਹ ਨੰਬਰ ਜਿਹੜਾ ਪੀਏ ਨੂੰ ਫਾਰਵਰਡ ਕਰਤਾ ਸੀਗਾ ਤੇ ਮੇਰੇ ਪੀਏ ਨੂੰ ਇਹ ਮੈਸੇਜ ਲਗਾਇਆ ਗਿਆ ਸੀ ਕਿ ਮੈਡਮ ਨੂੰ ਕਹੋ ਕਿ BJP ਜੁਆਇਨ ਕਰ ਲੈਣ, ਪੈਸੇ ਵੀ ਦੇਂਗੇ, ਪਦ ਵੀ ਦੇਂਗੇ, ਲੜਾਏਂਗੇ ਵੀ ਔਰ ਜਿਤਾਏਂਗੇ ਵੀ। So this was what they said.
ma'am, ਲੇਕਿਨ ਓਵਰਆਲ ਅਗਰ ਇਨ ਚੋਣਾਂ ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਵਿਰੋਧੀਆਂ ਨੇ ਸਵਾਲ ਖੜੇ ਕੀਤੇ, ਕਹਿੰਦੇ ਆਮ ਆਦਮੀ ਪਾਰਟੀ ਆਪਣੇ ਕੈਬਨਿਟ ਮਿਨਿਸਟਰਾਂ ਤੇ ਦਾਅ ਖੇਡਦੀ ਹੋਈ ਨਜ਼ਰ ਆ ਰਹੀ ਹੈ। ਕਹਿੰਦੇ ਸੀ ਅਸੀਂ ਵਰਕਰਾਂ ਨੂੰ ਮੌਕਾ ਦੇਵਾਂਗੇ, ਅਸੀਂ ਕਹਿੰਦੇ ਬੂਥ ਲੈਵਲ ਦੇ ਜਿਹੜੇ ਵਰਕਰ ਨੇ ਜਾਂ ਛੋਟੇ ਜਿਹੜੇ ਵਰਕਰ ਨੇ ਉਹਨਾਂ ਨੂੰ, ਕਹਿੰਦੇ ਇਸ ਤੋਂ ਇਲਾਵਾ ਜਿਹੜੇ ਦਿਹਾੜੀਦਾਰ ਨੇ, ਕਹਿੰਦੇ ਉਹਨਾਂ ਨੂੰ ਮੌਕਾ ਦੇਵਾਂਗੇ, ਲੇਕਿਨ ਇਹਨਾਂ ਨੇ ਵੀ ਕਹਿੰਦੇ ਚਿਹਰਿਆਂ ਦੀ ਰਾਜਨੀਤੀ ਕੀਤੀ।
ਦੇਖੋ, ਜਦੋਂ ਅਸੀਂ ਇਹਨਾਂ ਨੂੰ ਐਜ਼ ਐਮਐਲਏ ਕੈਂਡੀਡੇਟਸ ਉਤਾਰਿਆ ਸੀ ਤੇ ਕਹਿੰਦੇ ਸੀ ਕੋਈ ਜਾਣਦਾ ਨਹੀਂ ਹੈ। ਹੁਣ ਉਹ ਮੰਤਰੀ ਬਣ ਗਏ, ਹੁਣ ਉਹ ਚਿਹਰੇ ਵਾਕਫ ਚਿਹਰੇ ਹੋ ਗਏ, ਹੁਣ ਉਹ ਕਹਿੰਦੇ ਚਿਹਰਿਆਂ ਦੀ ਰਾਜਨੀਤੀ 'ਚ ਪੈ ਗਏ ਆ। ਜਿਹੜੇ ਸਾਡੇ ਵਰਗੇ ਲੋਕ ਨੇ, ਅਸੀਂ ਕਿੱਥੋਂ ਆਏ? ਅਸੀਂ ਵੀ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਸੀ, ਅਸੀਂ ਵਲੰਟੀਅਰ ਸੀਗੇ। ਸਾਡੇ ਸਾਰੇ ਮੰਤਰੀ ਕਿਸੇ ਟਾਈਮ ਤੇ ਵਲੰਟੀਅਰ ਹੀ ਸੀਗੇ। ਸੋ ਪਾਰਟੀ ਦਾ ਜਿਹੜਾ ਲੀਡਰਸ਼ਿਪ ਡਿਵੈਲਪ ਕਰਨ ਦਾ ਤਰੀਕਾ ਉਹ ਇਹੀ ਹੁੰਦਾ ਹੈ ਔਰ ਸਾਡੇ ਹਰ ਵਲੰਟੀਅਰ ਨੂੰ ਹੀ ਟਿਕਟ ਮਿਲੀ ਅੱਜ ਵੀ। ਇਹ ਗੱਲ ਅਲੱਗ ਹੈ ਕਿ ਉਹ ਮੰਤਰੀ ਬਣ ਗਏ, ਕੋਈ ਐਮਐਲਏ ਬਣ ਗਏ ਹੈ, ਬਟ ਇਸ ਵੇਲੇ ਸਾਡੇ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਚੇਅਰਮੈਨ ਬਣੇ ਨੇ। ਮੈਂ ਇਹ ਕਮੈਂਟ ਨਹੀਂ ਕਰਨਾ ਚਾਹੁੰਦੀ ਕਿ ਉਹਨਾਂ ਦਾ ਕੋਈ ਪ੍ਰੋਫੈਸ਼ਨ ਕੀ ਹੈ, ਬਟ ਯੈਸ, ਸਰਟਨਲੀ ਬਹੁਤ ਆਮ ਆਮ ਬੈਕਗ੍ਰਾਉਂਡਸ ਦੇ ਜਿਹੜੇ ਲੋਕ ਨੇ ਉਹ ਚੇਅਰਮੈਨ ਬਣੇ ਨੇ, ਐਮਐਲਏਸ ਬਣੇ ਨੇ, ਮੰਤਰੀ ਵੀ ਬਣੇ।
ਅਕਾਲੀ ਦਲ ਵੀ ਆਪਣਾ ਕੈਂਡੀਡੇਟ ਅੰਮ੍ਰਿਤਸਰ ਸੀਟ ਤੇ ਉਤਾਰਨ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਪੰਥਕ ਸੀਟ ਵੀ ਕਿਹਾ ਜਾਂਦਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ।
ਦੇਖੋ, ਜਿਹੜੀ ਜਿਹੜੀ ਮਰਜ਼ੀ ਪਾਰਟੀ ਜਿਹੜਾ ਮਰਜ਼ੀ ਕੈਂਡੀਡੇਟ ਉਤਾਰੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਵਾਹਿਦ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕੰਮਾਂ ਦੇ ਆਧਾਰ ਦੇ ਉੱਤੇ ਵੋਟ ਮੰਗਦੀ ਹੈ ਔਰ ਮੇਰਾ ਖਿਆਲ 'ਚ ਪੰਜਾਬ ਦੀ ਜਨਤਾ ਵੀ ਬਹੁਤ ਸਿਆਣੀ ਹੋ ਗਈ, ਆਇਡੈਂਟੀਟੀ politics ਤੋਂ ਬਹੁਤ ਉੱਪਰ ਉਠਾਇਆ ਹੈ।
ਬਿਲਕੁਲ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਪੰਜਾਬ ਦੀ ਜਨਤਾ ਜਿਹੜੀ ਹੈ ਸਿਆਣੀ ਹੋ ਚੁੱਕੀ ਹੈ ਔਰ ਆਇਡੈਂਟੀਟੀ politics ਜਿਹੜੀ ਹੈ ਉਸ ਤੋਂ ਜਨਤਾ ਉੱਪਰ ਉੱਠ ਚੁੱਕੀ ਹੈ। ਹਾਲਾਂਕਿ ਦਾਅਵੇ ਵੱਡੇ ਕੀਤੇ ਜਾ ਰਹੇ ਨੇ, ਮੀਟਿੰਗਾਂ ਹੋ ਰਹੀਆਂ ਨੇ, ਰਣਨੀਤੀਆਂ ਬਣ ਰਹੀਆਂ ਨੇ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਇਨ ਦਾਅਵਿਆਂ ਔਰ ਰਣਨੀਤੀਆਂ ਵਿਚਾਲੇ ਪੰਜਾਬ ਦੀ ਜਨਤਾ 4 ਤਰੀਕ ਨੂੰ ਫਤਵਾ ਕਿਸ ਦੇ ਨਾਂ ਦਾ ਦਿੰਦੀ ਨਜ਼ਰ ਆਊਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।